ਵਾਹਿਗੁਰੂ
ਵਾਹਿਗੁਰੂ
ਵਾਹਿਗੁਰੂ ਜੀ
ਜੀ ਕਾ
ਜੀ ਕਾ ਖਾਲਸਾ,
ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਬਿਲਾਵਲ ਮਹੱਲਾ ਪੰਜਵਾ।
ਰਾਗ ਬਿਲਾਵਲ ਮਹੱਲਾ ਪੰਜਵਾ।
ਘਰ ਪੰਜਵਾ ਚੌਪਦੇ। ਇੱਕ ਓੰਕਾਰ ਸਤਿਗੁਰ ਪ੍ਰਸਾਦ। ਮ੍ਰਿਤ ਮੰਡਲ ਜਗ ਸਾਜਿਆ, ਜਿਉ ਬਾਲੂ ਘਰ ਬਾਰ। ਬਿਨਸਤ ਬਾਰ ਨ ਲਾਗਈ।
ਬਿਨਸਤ ਤੇ ਯਮਕ ਲੱਗ ਜਾਏਗੀ, ਬਾਰ ਨਾ ਲੱਗ ਗਈ।
ਬਿਨਸਤ ਬਾਰ ਨ ਲਾਗਈ, ਜਿਉ ਕਾਗਦ ਬੂੰਦਾਰ।
ਜਿਉ ਕਾਗਦ ਬੂੰਦਾਰ, ਬੱਬੇ ਦੇ ਦਲੈਂਕੜ ਹਨ, ਉੱਤੇ ਟਿੱਪੀ ਹੈ, ਕਸ ਕੇ ਉਚਾਰਨ ਕਰਨਾ ਹੈ, ਬੂੰਦਾਰ।
ਸੁਨ ਮੇਰੀ ਮਨਸਾ ਮਨੈ ਮਾਹਿ, ਸਤ ਦੇਖ ਵਿਚਾਰ।
ਸੁਨ ਮੇਰੀ ਮਨਸਾ, ਇੱਥੇ ਠਮਕ, ਮਨੈ ਮਾਹਿ, ਇੱਥੇ ਵਿਸਰਾਮ ਹੈ। ਸਤ ਦੇਖ ਵਿਚਾਰ।
ਸਿੱਧ ਸਾਧਕ ਗਿਰਹੀ ਜੋਗੀ, ਤਜ ਗਏ ਘਰ ਬਾਰ। ਰਹਾਉ। ਜੈਸਾ ਸੁਪਨਾ ਰੈਨ ਕਾ, ਤੈਸਾ ਸੰਸਾਰ।
ਰੈਨ ਕਾ ਇਕੱਠਾ ਨਹੀਂ ਕਹਿ ਦੇਣਾ, ਜੈਸਾ ਸੁਪਨਾ ਰੈਨ ਕਾ ਤੈਸਾ ਸੰਸਾਰ।
ਦ੍ਰਿਸ਼ਟਮਾਨ ਸਭ ਬਿਨਸੀਐ, ਕਿਆ ਲੱਗਹਿ ਗਵਾਰ। ਕਹਾ ਸੋ ਭਾਈ ਮੀਤ ਹੈ, ਦੇਖ ਨੈਣ ਪਸਾਰ। ਇਕ ਚਾਲੇ ਇਕ ਚਾਲ ਸਹ, ਸਭ ਆਪਣੀ ਵਾਰ। ਜਿਨ ਪੂਰਾ ਸਤਿਗੁਰ ਸੇਵਿਆ, ਸੇ ਅਸਥਿਰ ਹਰ ਦੁਆਰ। ਜਨ ਨਾਨਕ ਹਰ ਕਾ ਦਾਸ ਹੈ, ਰਾਖ ਪੈਜ ਮੁਰਾਰ।
ਬਿਲਾਵਲ ਮਹੱਲਾ ਪੰਜਵਾ। ਲੋਕਨ ਕੀਆ ਵਡਿਆਈਆ ਬੈਸੰਤਰ ਪਾਗੋ। ਜੋ ਮਿਲੈ ਪਿਆਰਾ ਆਪਣਾ ਤੇ ਬੋਲ ਕਰਾਗੋ। ਜੋ ਪ੍ਰਭ ਜੀਉ ਦਇਆਲ ਹੋਏ ਤੋ ਭਗਤੀ ਲਾਗੋ।
ਤਉ ਭਗਤੀ ਲਾਗੋ।
ਲਪਟ ਰਹਿਓ ਮਨ ਬਾਸਨਾ, ਗੁਰ ਮਿਲ ਇਹ ਤਿਆਗੋ। ਰਹਾਉ। ਕਰੋ ਬੇਨਤੀ ਆਤ ਘਨੀ, ਇਹੋ ਜੀਉ ਮਾਗੋ।
ਹੋ ਮਾਗੋ।
ਅਰਥ ਆਨ ਸਭ ਵਾਰਿਆ, ਪ੍ਰੇ ਨਿਮਖ ਸੁਹਾਗੋ।
ਪ੍ਰੈ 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 ਨਿਮਖ ਸੁਹਾਗੋ।
ਪੰਚ ਸੰਗ ਪੰਚ ਸੰਗ ਗੁਰ ਤੇ ਛੁਟੇ।
ਇਹ ਪੰਜ ਪਦ ਤੇ ਯਮਕ ਲਾ ਕੇ ਉਚਾਰਨ ਕਰਨਾ ਹੈ। ਪੰਜ ਸੰਗ ਨਹੀਂ, ਪੰਜ ਸੰਗ ਗੁਰ ਤੇ ਛੁਟੇ।
ਪੰਚ ਸੰਗ ਗੁਰ ਤੇ ਛੁਟੇ ਦੂਖ ਅਰ ਰਾਗੋ। ਹਿਰਦੈ ਪ੍ਰਗਾਸ ਪ੍ਰਗਟ ਭਇਆ ਨਿਸਬਾਸਰ ਜਾਗੋ।
ਨਿਸ ਬਾਸੁਰ ਜਾਗੋ।
ਨਿਸਬਾਸੁਰ ਜਾਗੋ। ਸਰਣ ਸੁਹਾਗਣ ਆਇਆ ਜਿਸ ਮਸਤਕ ਭਾਗੋ। ਕਹੋ ਨਾਨਕ ਤਿਨ ਪਾਇਆ ਤਨ ਮਨ ਸੀਤ ਲਾਗੋ।
ਸੀਤ ਲਾਗੋ ਇਕੱਠਾ ਹੀ ਉਚਾਰਨ ਕਰਨਾ ਹੈ, ਸੀਤ ਲਾਗੋ ਵੱਖਰਾ ਨਹੀਂ ਕਹਿਣਾ। ਬਿਲਾਵਲ ਮਹੱਲਾ ਪੰਜਵਾ। ਲਾਲ ਰੰਗ ਤਿਸ ਕੋ ਲੱਗਾ ਜਿਸ ਕੇ ਵੱਡ ਭਾਗਾ। ਮੈਲਾ ਕਦੇ ਨਾ ਹੋਵਈ ਨਹਿ ਲਾਗੈ ਦਾਗਾ। ਪ੍ਰਭ ਪਾਇਆ ਸੁਖਦਾਈਆ ਮਿਲਿਆ ਸੁਖ ਪਾਏ। ਸਹਿਜ ਸਮਾਨਾ ਭੀਤਰੇ ਛੋਡਿਆ ਨਹਿ ਜਾਏ। ਰਹਾਉ। ਜਰਾ ਮਰਾ ਨਹਿ ਵਿਆਪਈ ਫਿਰ ਦੂਖ ਨ ਪਾਇਆ। ਪੀ ਅੰਮ੍ਰਿਤ ਆਗਾਨਿਆ ਗੁਰ ਅਮਰ ਕਰਾਇਆ। ਪੀ ਅੰਮ੍ਰਿਤ ਆਗਾਨਿਆ, ਇੱਥੇ ਵਿਸਰਾਮ ਹੈ। ਗੁਰ, ਗੁਰ ਅਮਰ ਨਹੀਂ ਕਹਿ ਦੇਣਾ, ਗੁਰ ਪਦ ਤੇ ਯਮਕ ਲਾ ਕੇ ਉਚਾਰਨ ਕਰਨਾ, ਗੁਰ ਅਮਰ ਕਰਾਇਆ। ਸੋ ਜਾਣੈ ਜਿਨ ਚਾਖਿਆ ਹਰ ਨਾਮ ਅਮੋਲਾ। ਕੀਮਤ ਕਹੀ ਨਾ ਜਾਈਐ ਕਿਆ ਕਹਿ ਮੁਖ ਬੋਲਾ। ਸਫਲ ਦਰਸ ਤੇਰਾ ਪਾਰ ਬ੍ਰਹਮ ਗੁਣ ਨਿਧ ਤੇਰੀ ਬਾਣੀ। ਪਾਵੋ ਧੂਰ ਤੇਰੇ ਦਾਸ ਕੀ ਨਾਨਕ ਕੁਰਬਾਨੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।